ਪੰਜਾਬ ਦੇ ਵਿੱਚ ਲਗਾਤਾਰ ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਅਗਲੇ ਦੋ ਤਿੰਨ ਦਿਨ ਵੀ ਇਸੇ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ, ਭਾਵ ਹਲਕੀ ਫੁਲਕੀ ਹਵਾ, ਕਈ ਜਗ੍ਹਾ ਤੇ ਤੇਜ਼ ਹਨੇਰੀ ਵਾਲੇ ਬੱਦਲਵਾਈ, ਕਾਲੀਆਂ ਘਟਾਵਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਡਿਟੇਲ ਵਿੱਚ ਦੱਸਦੇ ਹਾਂ ਅਗਲੇ ਦੋ ਦਿਨਾਂ ਦਾ ਮੌਸਮ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦੇਖੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਦੱਖਣੀ ਹਿੱਸਿਆਂ ਦੇ ਵਿੱਚ ਤਗੜੀ ਬੱਦਲਵਾਈ ਤੈਨਾਤ ਹੈ ਤੇ ਇਸ ਦਾ ਅਸਰ ਆਪਾਂ ਨੂੰ ਅੱਜ ਰਾਤ ਤੱਕ ਹੀ ਦਿਖੇਗਾ, ਭਾਵ ਕੱਲ੍ਹ ਸਵੇਰ ਤੱਕ ਹੈ ਜਿਹੜੇ ਮੌਸਮ ਲਗਭਗ ਸਾਫ਼ ਹੋ ਜਾਵੇਗਾ। ਜਿਵੇਂ ਕਿ ਆਪਾਂ ਸਵੇਰ ਦੇ ਮੌਸਮ ਦੀ ਗੱਲ ਕਰੀਏ ਤਾਂ ਸਵੇਰ ਦੇ ਮੌਸਮ ਜਿਹੜਾ ਆਪਾਂ ਨੂੰ ਉੱਤਰੀ ਇਲਾਕਿਆਂ ਦੇ ਵਿੱਚ ਕਾਫੀ ਜਗ੍ਹਾ ਤੇ ਹਨੇਰੀ ਵਰਗੇ ਅਤੇ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ। ਕੱਲ੍ਹ ਦੇ ਦਿਨ ਵੀ ਉੱਤਰੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਭਾਵ ਕਾਲੀਆਂ ਘਟਾਵਾਂ ਵਾਲਾ ਮਾਹੌਲ ਆਪਾਂ ਨੂੰ ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ ਵਰਗੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ ਟੁੱਟਵੇਂ ਰੂਪ ਦੇ ਵਿੱਚ, ਅਤੇ ਹਨੇਰੀ ਆ ਜਿਹੜੀ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਜਿਹੜੇ ਸਰਹੱਦੀ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਵਰਖਾ ਦੇ ਆਸਾਰ ਵੀ ਬਣੇ ਬਣਦੇ ਜਾ ਰਹੇ ਨੇ। ਜੇਕਰ ਪੰਜਾਬ ਦੇ ਦੱਖਣੀ ਇਲਾਕਿਆਂ ਦੀ ਗੱਲ ਕਰੀਏ ਤਾਂ ਦੱਖਣੀ ਇਲਾਕਿਆਂ ਦੇ ਵਿੱਚ ਆ ਹੁਣ ਵੀ ਮੌਸਮ ਆ ਜਿਹੜਾ ਕਾਫੀ ਖਰਾਬ ਹੋਇਆ ਹੋਇਆ, ਭਾਵ ਕਈ ਜਗ੍ਹਾ ਤੇ ਕਾਫੀ ਤੇਜ਼ ਬਾਰਿਸ਼ਾਂ ਦੇ ਮਾਹੌਲ ਬਣਿਆ ਹੋਇਆ ਹੈ। ਜੇਕਰ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਪੰਜ ਉਹ ਦੱਖਣੀ ਇਲਾਕਿਆਂ ਦਾ ਮੌਸਮ ਆ ਜਿਹੜਾ ਸਾਫ਼ ਰਹੇਗਾ, ਲੇਕਿਨ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਤੇਜ਼ ਰਹੇਗੀ ਅਤੇ ਮੌਸਮ ਸਾਫ਼ ਰਹੇਗਾ। ਲੇਕਿਨ ਜਿਹੜੇ ਰਾਜਸਥਾਨ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਤੇਜ਼ ਹਨੇਰੀ ਵਾਲੇ ਆਸਾਰ ਦੇਖਣ ਨੂੰ ਮਿਲਣਗੇ। ਜੇਕਰ ਪੰਜਾਬ ਦੇ ਲੁਧਿਆਣੇ, ਮੋਗਾ ਅਤੇ ਜਲੰਧਰ ਵਰਗੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਇਹਨਾਂ ਸ਼ਹਿਰਾਂ ਦੇ ਵਿੱਚ ਆ ਜਿਹੜੀ ਹਲਕੀ ਹਲਕੀ ਹਵਾ ਚੱਲਣੀ ਅਤੇ ਟੈਂਪਰੇਚਰ ਆ ਜਿਹੜਾ ਉਹ ਅਠੱਤੀ ਤੋਂ ਚਾਲੀ ਦੇ ਵਿਚਕਾਰ ਰਹੇਗਾ, ਭਾਵ ਦੋ ਤਿੰਨ ਪਰਸੈਂਟ ਜਿਹੜਾ ਟੈਂਪਰੇਚਰ ਆ ਡਿਗਰੀ ਉਹ ਡਾਊਨ ਹੋਵੇਗਾ। ਅਤੇ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਲੰਧਰ ਵਰਗੇ ਸ਼ਹਿਰਾਂ ਤੋਂ ਇੱਕ ਹੋਰ ਪ੍ਰੀ ਮੌਨਸੂਨ ਸਿਸਟਮ ਦਾ ਜਿਹੜੀ ਬੱਦਲਵਾਈ ਉੱਠ ਸਕਦੀ ਆ। ਬਾਕੀ ਜੇ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦੀ ਜਲਦ ਤੋਂ ਜਲਦ ਪਹੁੰਚਾ ਦਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੀ ਮੌਨਸੂਨ ਸਿਸਟਮ ਦੀ ਗਤੀਵਿਧੀ ਹੈ ਜਿਹੜੀ ਉਹ ਅਗਲੇ ਚਾਰ ਪੰਜ ਘੰਟੇ ਪਹਿਲਾਂ ਹੀ ਪਤਾ ਲੱਗਦੀ ਹੈ ਵੀ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਰਹੇਗਾ। ਇਸ ਲਈ ਚੈਨਲ 'ਤੇ ਬਣੇ ਰਹੋ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।